ਤੁਹਾਨੂੰ ਕਿਸੇ ਨੇ ਵੀ ਦੱਸੇ ਨਹੀਂ ਹੋਣਗੇ। ਜਦੋਂ ਉਹ ਗੱਲਾਂ ਤੁਹਾਡੇ ਨਾਲ ਸਾਡੀ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਗੱਲਾਂ ਦੇ ਨਾਲ ਟੱਚ ਕਰ ਜਾਂਦੀਆਂ ਨੇ ਜਾਂ ਤੁਹਾਡਾ ਕੋਈ ਵੀ ਮੁੱਦਾ ਸਾਡੇ ਦੁਆਰਾ ਦਿੱਤੀ ਹੋਈ ਜਾਣਕਾਰੀ ਦੇ ਨਾਲ ਟੱਚ ਕਰ ਜਾਂਦਾ ਹੈ, ਤਾਂ ਤੁਹਾਨੂੰ ਜਿਹੜਾ ਇੱਕ ਓਪੀਨੀਅਨ ਮਿਲ ਜਾਂਦਾ ਹੈ। ਦੋਸਤੋ, ਅੱਜ ਦਾ ਸਾਡਾ ਮੁੱਦਾ ਹੈ ਕਿ ਜਦੋਂ ਤੁਸੀਂ ਜ਼ਮੀਨ ਖਰੀਦਦੇ ਹੋ ਜਾਂ ਤੁਹਾਡੀ ਕੋਈ ਵੀ ਜ਼ਮੀਨ ਜਾਂ ਤੁਹਾਨੂੰ ਵਿਰਾਸਤ ਦੇ ਵਿੱਚ ਤੁਹਾਡੇ ਪੁਰਖਿਆਂ ਤੋਂ ਤੁਹਾਨੂੰ ਮਿਲੀ ਹੈ ਤੇ ਉਹ ਜ਼ਮੀਨ ਰਿਕਾਰਡ ਦੇ ਵਿੱਚ ਵੱਧ ਹੁੰਦੀ ਹੈ ਤੇ ਮੌਕੇ ਤੇ ਮਾਪ ਦੇ ਤੌਰ ਤੇ ਉਹ ਜ਼ਮੀਨ ਹੈ ਜਿਹੜੀ ਉਹ ਘਟ ਜਾਂਦੀ ਹੈ। ਮੰਨ ਲਓ ਦਸ ਕਿੱਲੇ ਪ੍ਰਾਪਰਟੀ ਹੈ, ਉਹਦੇ ਵਿੱਚ ਦਸ ਕਿੱਲੇ ਪੰਜਾਹ ਜਿਹੜੇ ਵਿੱਘੇ ਪ੍ਰਾਪਰਟੀ ਹੋਊਗੀ, ਉਹਦੇ ਵਿੱਚ ਇੱਕ ਵਿੱਘਾ ਜਾਂ ਦੋ ਵਿੱਘਾ ਜਿਹੜੀ ਪ੍ਰਾਪਰਟੀ ਹੈ ਉਹ ਘੱਟ ਹੈ। ਉਹਦੇ ਬਾਰੇ ਉਹਨੂੰ ਕਿਵੇਂ ਅਸੀਂ ਪੂਰਾ ਕਰ ਸਕਦੇ ਹਾਂ, ਕਿਸ ਆਸਾਨ ਪ੍ਰੋਸੀਜਰ ਰਾਹੀਂ, ਤੇ ਤੁਹਾਨੂੰ ਇੱਕ ਆਈਡੀਆ ਹੋ ਜਾਵੇ। ਰੈਵਨਿਊ ਦਾ ਆਫੀਸਰ ਕਿਤੇ ਮਿਸਗਾਈਡ ਨਹੀਂ ਕਰ ਸਕਦਾ, ਤਾਂ ਤੁਹਾਨੂੰ ਉਸ ਚੀਜ਼ ਦਾ ਬਹੁਤ ਬੈਨੀਫਿਟ ਮਿਲੇਗਾ। ਦੋਸਤੋ, ਇਹ ਜਿਹੜੀਆਂ ਅੱਜ ਤੁਹਾਨੂੰ ਗੱਲਾਂ ਦੱਸਾਂਗੇ, ਇਹ ਜ਼ਮੀਨ ਨੂੰ ਪੂਰਾ ਕਰਵਾਉਣ ਦੇ ਲਈ ਤੇ ਕਿਵੇਂ ਅਗਰ ਉਹ ਜ਼ਮੀਨ ਘੱਟ ਹੈ ਤੇ ਕਿਵੇਂ ਅਸੀਂ ਉਸ ਦਾ ਜਿਹੜਾ ਕਬਜ਼ਾ ਕਿਸੇ ਤੋਂ ਛੁਡਾ ਕੇ ਆਪਣੀ ਜ਼ਮੀਨ ਹੈ ਜਿਹੜੀ ਉਹ ਪੂਰੀ ਕਰ ਸਕਦੇ ਹਾਂ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਕੋਈ ਨਵੀਂ ਵੀਡੀਓ ਆਵੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇਗਾ। ਦੋਸਤੋ, ਕਮੈਂਟ ਵੀ ਜ਼ਰੂਰ ਕਰਿਓ ਅਗਰ ਤੁਹਾਡਾ ਕੋਈ ਕੁਐਸਚਨ ਹੈ। ਹੁਣ ਸਭ ਤੋਂ ਮੇਨ ਜਿਹੜੀ ਪ੍ਰੋਬਲਮ ਹੈ ਕਿ ਤੁਹਾਡੇ ਕੋਲ ਰੈਵਨਿਊ ਰਿਕਾਰਡ ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਵੱਧ ਹੈ ਤੇ ਅਸਲ ਮਾਪ ਦੇ ਵਿੱਚ ਮਿਣਤੀ ਦੇ ਵਿੱਚ ਕੁਝ ਬਿਸਵੇ ਜਾਂ ਵਿੱਘੇ ਜਾਂ ਫੁੱਟ ਨੇ ਉਹ ਘੱਟ ਨੇ, ਉਹਦੀ ਜਿਹੜੀ ਕਿਵੇਂ ਅਸੀਂ ਉਹਨੂੰ ਪੂਰਾ ਕਰ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਉਹ ਜਿਹੜੀ ਪ੍ਰਾਪਰਟੀ ਹੈ ਕਿਸੇ ਗੁਆਂਢੀ ਦੇ ਦੁਆਰਾ ਕਬਜ਼ਾ ਕੀਤਾ ਜਾਂਦਾ ਤੁਹਾਡੀ ਪ੍ਰਾਪਰਟੀ ਤੇ, ਜਾਂ ਕੁਝ ਫੁੱਟਾਂ ਤੇ ਜਾਂ ਬਿਸਵੇ ਤੇ, ਜਾਂ ਰਸਤਾ ਅੰਦਰ ਖਿਸਕ ਜਾਣਾ, ਜਾਂ ਕੋਈ ਬਾਉਂਡਰੀ ਜਿਹੜੀ ਕੀ ਹੈ ਗਲਤ ਪੈਮਾਇਸ਼ ਦੇ ਆਧਾਰ ਤੇ ਕੀਤੀ ਗਈ ਹੈ। ਹੁਣ ਸਭ ਤੋਂ ਪਹਿਲਾਂ ਜਿਹੜਾ ਕੀ ਹੈ ਮੇਨ ਤਰੀਕਾ ਹੈ ਤੇ ਸਭ ਤੋਂ ਜਿਹੜਾ ਜ਼ਰੂਰੀ ਤਰੀਕਾ ਹੈ Demarcation, ਯਾਨੀ ਕਿ ਨਿਸ਼ਾਨਦੇਹੀ। ਅਸੀਂ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣ ਦੇ ਲਈ ਇੱਕ ਜਿਹੜੀ ਐਪਲੀਕੇਸ਼ਨ ਹੈ ਮਾਨਯੋਗ ਤਹਿਸੀਲਦਾਰ ਸਾਹਿਬ ਦੇ ਐਪਲੀਕੇਸ਼ਨ ਮਾਰਕ ਕਰਾਂਗੇ, ਜਿੱਥੇ ਕਿ ਤੁਹਾਡੀ ਜਿਹੜੀ ਜ਼ਮੀਨ ਦੀ ਹੈ ਨਿਸ਼ਾਨਦੇਹੀ ਕੀਤੀ ਜਾਵੇਗੀ, ਉਹਦੀ ਜਿਹੜੀ ਪੈਮਾਇਸ਼ ਹੈ ਉਹ ਕੀਤੀ ਜਾਵੇਗੀ। ਜ਼ਮੀਨ ਦੇ ਜਿਹੜੇ ਪੁਰਾਣੇ ਖਸਰਾ ਨੰਬਰ ਨੇ ਉਸ ਅਨੁਸਾਰ ਮਾਪ ਹੈ ਜਿਹੜਾ ਉਹ ਲਿਆ ਜਾਂਦਾ ਹੈ, ਜਿਹੜਾ ਕਿ ਆਮ ਤੌਰ ਤੇ ਜਰੀਬ ਰਾਹੀਂ
ਜਾਂ ਸੈਟਲਾਈਟ ਦੇ ਰਾਹੀਂ ਜ਼ਮੀਨ ਦੀ ਜਿਹੜੀ ਮਿਣਤੀ ਹੈ ਉਹ ਕੀਤੀ ਜਾਂਦੀ ਹੈ। ਮਿਣਤੀ ਕਰਨ ਤੋਂ ਬਾਅਦ ਕਾਨੂੰਗੋ ਤੇ ਪਟਵਾਰੀ ਇੱਕ ਰਿਪੋਰਟ ਦੇਣਗੇ। ਉਸ ਰਿਪੋਰਟ ਨੂੰ ਸਬੂਤ ਮੰਨਦਿਆਂ ਹੋਇਆਂ ਤੁਸੀਂ ਮਾਨਯੋਗ ਸਿਵਲ ਕੋਰਟ ਜਾਂ ਤਹਿਸੀਲਦਾਰ ਦੀ ਕੋਰਟ ਤੋਂ ਆਪਣੀ ਜ਼ਮੀਨ ਪੂਰੀ ਕਰ ਸਕਦੇ ਹੋ। ਇਸ ਦੀ ਅਗਲੀ ਪੂਰੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।